ਸ਼੍ਰੌਮਣੀ ਅਕਾਲੀ ਦਲ ਦੀ ਹਲਕਾ ਮਾਲੇਰਕੋਟਲਾ ਤੋਂ ਇੰਚਾਰਜ ਜਾਹਿਦਾ ਸੁਲੇਮਾਨ ਨੂੰ ਸਥਾਨਕ ਪੁਲਿਸ ਨੇ ਇੰਸਪੈਕਟਰ ਬਲਜੀਤ ਸਿੰਘ ਦੀ ਅਗਵਾਈ ਦੇ ਵਿੱਚ ਭਾਰੀ ਫੋਰਸ ਸਮੇਤ ਸਵੇਰੇ 4 ਵਜੇ ਹੀ ਘਰ ਦੇ ਅੰਦਰ ਨਜ਼ਰਬੰਦ ਕਰ ਦਿੱਤਾ। ਜਦੋਂ ਪਾਰਟੀ ਵਰਕਰਾਂ ਨੂੰ ਪਤਾ ਲੱਗਿਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਾਹਿਦਾ ਸੁਲੇਮਾਨ ਦੀ ਰਿਹਾਇਸ਼ ਤੇ ਇਕੱਠੇ ਹੋਣੇ ਸ਼ੁਰੂ ਹੋ ਗਏ। ਜਦੋਂ ਪਾਰਟੀ ਵਰਕਰਾਂ ਨਾਲ ਜਾਹਿਦਾ ਸੁਲੇਮਾਨ ਆਪਣੇ ਘਰ ਤੋਂ ਬਾਹਰ ਨਿਕਲੀ ਤਾਂ ਮਹਿਲਾ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਧੱਕਾ ਮੁੱਕੀ ਵੀ ਹੋਈ। ਜਾਹਿਦਾ ਨੇ ਕਿਹਾ ਕਿ ਮੇਰੇ ਕਈ ਨਿੱਜੀ ਕੰਮ ਵੀ ਨੇ, ਮੈਨੂੰ ਕਿਉਂ ਰੋਕਿਆ ਜਾ ਰਿਹਾ ਹੈ? ਤਾਂ ਪੁਲਿਸ ਇੰਸਪੈਕਟਰ ਨੇ ਕਿਹਾ, ਮੈਡਮ, ਲਾਅ ਐਂਡ ਆਰਡਰ ਦਾ ਮਸਲਾ ਹੈ, ਇਸ ਲਈ ਰੋਕਿਆ ਜਾ ਰਿਹਾ ਹੈ, ਤੁਸੀਂ ਆਪਣੇ ਘਰ ਵਿੱਚ ਹੀ ਰਹੋ। ਹੋਰ ਕੀ ਕੁਝ ਮੌਕੇ ਤੇ ਹੋਇਆ, ਆਓ ਦੇਖਦੇ ਹਾਂ।
ਐਸਾ ਮੈਂ ਕੀ ਕਰ, ਕਿਹੜਾ ਬੰਬ ਸੁੱਟਣ ਜਾ ਰਹੀ ਹਾਂ?
ਆਓ ਜੀ, ਆਓ ਅੱਗੇ, ਆਓ, ਆਓ ਅੱਗੇ ਆਓ, ਅੱਗੇ ਆਓ।
ਇਹ ਤਾਂ ਹੈ ਮੇਰੀ ਕੋਈ, ਤੁਸੀਂ ਕੇਸ ਸਟੱਡੀ ਕੀ ਕੀਤਾ ਵੀਰੇ? ਤੁਸੀਂ ਮੈਨੂੰ ਦੱਸੋ, ਤੁਸੀਂ ਆਹ ਕੀ ਹੋ ਰਿਹਾ, ਮੇਰੇ ਲੋਕਾਂ ਨਾਲ ਕੀ ਹੋ ਰਿਹਾ, ਤੁਸੀਂ ਦੱਸੋ। ਪਲੀਜ਼ ਇਹਨੂੰ ਖੋਲੋ, ਪਲੀਜ਼ ਖੋਲੋ। ਆਹ ਤੱਕ ਹੈ, ਤੁਸੀਂ ਜੋ ਮਰਜ਼ੀ ਕਰੋ, ਪਰ ਇਹਨੂੰ ਖੋਲੋ, ਗੇਟ ਨੂੰ ਖੋਲੋ। ਆਹ ਬੰਦੇ, ਇਹਨਾਂ ਨੂੰ 50 ਕੰਮ ਹੋ ਸਕਦੇ ਨੇ। ਨਹੀਂ, ਇਹ ਕੀ ਗੱਲ ਹੈ? ਇਹ ਤਾਂ ਕੋਈ ਗੱਲ ਨਹੀਂ ਬਣੀ। ਤੁਸੀਂ ਆਪਣੇ ਆਪ ਇਹ ਵੀਰੇ, ਇਹ ਗੇਟ ਕਿਉਂ ਲਾਇਆ ਹੈ?
ਅੰਦਰ ਬਾੜ ਕੇ ਹੁਣ
ਪਲੀਜ਼ ਵੇਟ ਕਰੋ।
ਸੀਨੀਅਰ ਅਫਸਰ ਐਸੇ ਕਿੱਥੇ ਵੀ ਜਾਂ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਤਾਂ ਇਹ ਸੋਚਣ। ਪੂਰਾ ਮਹੱਲਾ ਦੇਖ ਰਿਹਾ ਕਿ ਕੀ ਹੋ ਰਿਹਾ, ਇਹ ਕੁਝ ਵੀ ਨਹੀਂ ਦੱਸ ਰਹੇ ਹੈਗੇ। ਜੇ ਇਹ ਦੱਸ ਸਕਦੇ ਨੇ ਤਾਂ ਇਹਨਾਂ ਤੋਂ ਪੁੱਛ ਲਓ ਕਿ ਇਹ ਕਿਉਂ ਆਏ ਨੇ।
ਕਦੋਂ ਤੋਂ ਨਜ਼ਰਬੰਦ ਕੀਤਾ?
ਸਵੇਰ 4 ਵਜੇ ਤੋਂ, ਸਵੇਰ 4 ਵਜੇ ਤੋਂ। ਜਦੋਂ ਦਾ ਮੇਰਾ ਬ੍ਰਦਰ ਇੱਥੋਂ ਉੱਠ ਕੇ ਮੰਡੀ ਜਾ ਰਿਹਾ ਸੀ, ਉਹਨੇ ਮੈਨੂੰ ਕਿਹਾ ਕਿ ਬਾਹਰ ਪੁਲਿਸ ਲੱਗੀ ਆ। ਮੈਂ ਕਿਹਾ ਕਾਹਦੇ ਲਈ ਲੱਗੀ ਆ? ਮੈਂ ਫੇਰ ਸੋ ਗਈ। ਮੈਂ ਕਿਹਾ ਚਲੋ ਕੋਈ ਹੋਏਗਾ ਏਦਾਂ ਏਦਾਂ ਕਰਕੇ ਕੁਝ ਕੰਮ। ਉਹ ਕਹਿੰਦੇ ਤੁਹਾਡੇ ਬਾਰੇ ਪੁੱਛ ਰਹੇ ਸੀ। ਮੈਂ ਕਿਹਾ ਸ਼ਾਇਦ ਮੈंने ਜਾਣਾ ਹੈ ਤਾਂ ਕਰਕੇ ਚੰਡੀਗੜ੍ਹ। ਮੈਂ ਕਿਹਾ ਵਰਕਰ ਵੀ ਕਹੀ ਜਾ ਰਹੇ ਨੇ ਵੀ ਆਪਾਂ ਨੇ ਜਾਣਾ ਹੈ, ਜਾਣਾ ਹੈ, ਜਾਣਾ ਹੈ। ਉਹ ਆਪਾਂ ਨੂੰ ਵੀ ਪਤਾ ਕਿ ਕਿਉਂ ਕਰ ਰਹੇ ਨੇ ਇਹ, ਕਿਉਂਕਿ ਅੱਜ ਮਜੀਠੀਆ ਸਾਹਿਬ ਦੀ ਉੱਥੇ ਪੇਸ਼ੀ ਹੈ ਮੋਹਾਲੀ ਕੋਰਟ 'ਚ। ਇਹਨਾਂ ਨੂੰ ਇਹ ਲੱਗ ਰਿਹਾ ਕਿ ਸਾਰੇ ਜਿਹੜੇ ਲੋਕ ਨੇ ਇਹ ਜਾਣਗੇ ਇਕੱਠੇ ਹੋ ਕੇ। ਇਹਨਾਂ ਨੂੰ ਡਰ ਹੈ ਕਿਉਂਕਿ ਇਹਨਾਂ ਨੇ, ਜਿਹੜੀ ਇਹ ਪੰਜਾਬ ਸਰਕਾਰ ਹੈ, ਇਹਨਾਂ ਨੇ ਝੂਠੇ ਪਰਚੇ ਕਰਕੇ ਮਜੀਠੀਆ ਸਾਹਿਬ ਤੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ। ਹੁਣ ਇਹ ਅਕਾਲੀ ਜਿੰਨੇ ਵੀ ਵਰਕਰ ਨੇ, ਇਹਨਾਂ ਨੇ ਸਾਰਿਆਂ ਨੂੰ ਇਹ ਡਿਟੇਨ ਕੀਤਾ ਹੋਇਆ। ਇਹਨਾਂ ਦੀ ਇਹੀ ਮਨਸ਼ਾ, ਇਹੀ ਕਾਰਨ ਹੈ ਜੀ। ਤੁਸੀਂ ਇਹੀ ਦੱਸ ਦਿਓ ਨਾ, ਇਹ ਹੈ ਕਾਰਨ?
ਕਹਿੰਦੇ ਹੋ ਨਾ ਤੁਸੀਂ।
ਤੁਸੀਂ ਆਹ ਤਾਂ ਮੰਨ ਲਓ ਵੀ ਤੁਸੀਂ ਤਾਂ ਕਰ ਰਹੇ ਹੋ।
ਮੈਂ ਕੋਈ ਮੰਨੋ ਤਾਂ
ਤੁਸੀਂ ਦੱਸੋ ਨਾ ਵੀ ਇਹੀ ਕਾਰਨ ਹੈ। ਪੰਜਾਬ ਸਰਕਾਰ ਡਰੀ ਹੋਈ ਹੈ, ਇਹ ਸਾਰੀ ਜਿਹੜੀ ਪੁਲਿਸ ਹੈ ਸਾਰੀ ਮਿਲੀ ਹੋਈ ਹੈ, ਇਹੀ ਹੋ ਰਹੀ ਹੈ, ਮਿਲੀ ਭੁਗਤ ਹੋ ਰਹੀ ਹੈ। ਤੁਸੀਂ ਆਪਣੀ ਡਿਊਟੀ ਕਰੋ ਨਾ, ਅਗਰ ਤੁਹਾਡੇ ਕੋਲ ਆਰਡਰ ਹੈ ਤਾਂ ਦਿਓ ਸਾਨੂੰ, ਅਸੀਂ ਨਹੀਂ ਜਾਂਦੇ ਹੈਗੇ। ਸਾਡੇ ਖਿਲਾਫ ਕੋਈ FIR ਹੋਈ ਹੈ ਤਾਂ ਦੱਸੋ। ਤੁਸੀਂ ਬਿਨਾਂ ਮਤਲਬ ਮੇਰੇ ਕੰਮਾਂ ਤੋਂ, ਮੈंने ਪਹਿਲਾਂ ਸਵੇਰ ਸਵੇਰ ਦੇਖੋ ਦੋ ਚਾਰ ਮਰਗਾਂ ਜਿਵੇਂ ਹੋ ਜਾਂਦੀਆਂ ਨੇ, ਸਵੇਰੇ ਸਵੇਰੇ ਬੰਦੇ ਨੇ ਜਾਣਾ ਹੁੰਦਾ ਹੈ। ਮੈਂ ਸਵੇਰੇ 7-8 ਵਜੇ ਏਦਾਂ ਤਿਆਰ ਹੋ ਕੇ ਰੋਜ਼ ਪਿੰਡਾਂ 'ਚ ਕਦੇ ਕਿਤੇ ਜਾਣਾ ਹੁੰਦਾ। ਉਹ ਇਹ ਸਾਰੇ ਇਹਨਾਂ ਨੇ ਪ੍ਰੋਗਰਾਮ ਜਿਹੜੇ ਨੇ ਰੱਦ ਕਰਵਾ ਦਿੱਤੇ ਨੇ। ਹੁਣ ਮੇਰਾ ਜਾਣਾ, ਮੇਰੀ ਉੱਥੇ ਰਜਿਸਟਰੀ ਹੈ, ਇਹ ਉੱਥੇ ਨਹੀਂ ਜਾਣ ਦੇ ਰਹੇ ਹੈਗੇ। ਕਹਿੰਦੇ ਥੋੜੀ ਦੇਰ ਰੁਕ ਜਾਓ। ਹੁਣ ਇਹਨਾਂ ਤੋਂ ਪੁੱਛ ਲਓ ਵੀ ਇਹ ਕੀ ਕਹਿ ਰਹੇ ਨੇ।
ਕੀ ਲੱਗਦਾ, ਧੱਕਾ ਹੋ ਰਿਹਾ?
ਧੱਕਾ ਸ਼ਰੇਆਮ ਧੱਕਾ।
ਨਹੀਂ ਚਲੇਗੀ, ਨਹੀਂ ਚਲੇਗੀ।
ਸ਼ਰੇਆਮ ਹੋ ਰਿਹਾ, ਸ਼ਰੇਆਮ ਧੱਕਾ।
ਪ੍ਰੂਫ ਹੈ ਨਾ, ਵਾਸਤਾ ਰੋਕਣ ਦਾ ਕੁਝ ਹੈ ਤਾਂ ਹੈ।
ਹਾਂਜੀ, ਇਹਨਾਂ ਤੋਂ ਪੁੱਛੋ ਤਾਂ ਸਹੀ ਵੀ ਰੋਕ ਕਿਉਂ ਰਹੇ ਨੇ। ਦੇਖੋ ਫਿਰ ਧੱਕੇ ਮੁੱਕੀ ਕੀਤੀ ਜਾ ਰਹੀ ਹੈ।
ਸਦਾ ਭਗਵੰਤ ਮਾਨ ਦੀ ਸਰਕਾਰ।
ਮਤਲਬ ਦੇਖੋ, ਤੁਸੀਂ ਧੱਕਾ ਕਰ ਰਹੇ ਹੋ ਵੀਰੇ। ਤੁਹਾਨੇ ਪਹਿਲਾਂ ਮੈਨੂੰ ਕਿਹਾ ਵੀ 20 ਮਿੰਟ, ਇਹਦਾ ਮਤਲਬ ਤੁਹਾਡੀ ਚਾਲ ਸੀ। ਇਹ ਤੁਸੀਂ ਜ਼ਿਆਦਾ ਫੋਰਸ ਕਾਹਦੇ ਲਈ ਬੁਲਾਈ ਹੈ? ਤੁਹਾਨੂੰ ਮੇਰੇ ਤੋਂ ਇੱਕ ਕੱਲੀ ਲੇਡੀ ਤੋਂ ਇੰਨਾ ਖਤਰਾ ਸੀ ਵੀ ਤੁਹਾਡੀਆਂ ਇੰਨੀ ਲੇਡੀਜ਼ ਖੜੀਆਂ ਹੋਈਆਂ ਸੀ, ਫਿਰ ਵੀ ਤੁਹਾਨੂੰ ਇਹ ਲੱਗਿਆ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ। ਤੁਸੀਂ ਟਾਈਮ ਪਾਸ ਕਰ ਰਹੇ ਹੋ, ਪਲੀਜ਼ ਸਾਨੂੰ ਜਾਣ ਦਿਓ। ਆਹ ਤੁਹਾਡਾ ਬਹੁਤ ਜ਼ਿਆਦਾ ਧੱਕਾ ਨਾ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ। ਪਹਿਲਾਂ
ਸਰਕਾਰ, ਸ਼੍ਰੋਮਣੀ ਅਕਾਲੀ ਦਲ ਮਾਲੇਰਕੋਟਲਾ ਪ੍ਰਸ਼ਾਸਨ ਮੁਰਦਾਬਾਦ।
ਮਤਲਬ ਦੇਖੋ, ਤੁਸੀਂ ਧੱਕਾ ਕਰ ਰਹੇ ਹੋ ਵੀਰੇ। ਤੁਹਾਨੇ ਪਹਿਲਾਂ ਮੈਨੂੰ ਕਿਹਾ ਵੀ 20 ਮਿੰਟ, ਇਹਦਾ ਮਤਲਬ ਤੁਹਾਡੀ ਚਾਲ ਸੀ। ਇਹ ਤੁਸੀਂ ਜ਼ਿਆਦਾ ਫੋਰਸ ਕਾਹਦੇ ਲਈ ਬੁਲਾਈ ਹੈ? ਤੁਹਾਨੂੰ ਮੇਰੇ ਤੋਂ ਇੱਕ ਕੱਲੀ ਲੇਡੀ ਤੋਂ ਇੰਨਾ ਖਤਰਾ ਸੀ ਵੀ ਤੁਹਾਡੀਆਂ ਇੰਨੀ ਲੇਡੀਜ਼ ਖੜੀਆਂ ਹੋਈਆਂ ਸੀ, ਫਿਰ ਵੀ ਤੁਹਾਨੂੰ ਇਹ ਲੱਗਿਆ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ। ਤੁਸੀਂ ਟਾਈਮ ਪਾਸ ਕਰ ਰਹੇ ਹੋ, ਪਲੀਜ਼ ਸਾਨੂੰ ਜਾਣ ਦਿਓ। ਆਹ ਤੁਹਾਡਾ ਬਹੁਤ ਜ਼ਿਆਦਾ ਧੱਕਾ ਨਾ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ। ਪਹਿਲਾਂ।